ਅਜੇ ਤੱਕ ਤਾਂ ਕਿਸਾਨ ਕੈਪਟਨ ਸਰਕਾਰ ਦੇ ਲਾਰਿਆਂ ਦੇ ਦੁੱਖਾਂ ਤੋਂ ਹੀ ਬਾਹਰ ਨਹੀਂ ਨਿਕਲ ਪਾ ਰਹੇ ਸਨ ਕਿ ਹੁਣ ਬੈਂਕ ਵੀ ਕਿਸਾਨਾਂ ਨਾਲ ਦੁਸ਼ਮਣੀ ਨਿਭਾਉਣ ਤੇ ਉਤਰ ਆਏ ਨੇ। ਇਹ ਬੋਰਡ ਤੇ ਲੱਗੀਆਂ ਤਸਵੀਰਾਂ ਕਿਸੇ ਅਪਰਾਧੀਆਂ ਦੀਆਂ ਨਹੀਂ ਬਲਕਿ ਬੈਂਕ ਵੱਲੋਂ ਡਿਫਾਲਟਰ ਕਰਾਰ ਦਿੱਤੇ ਗਏ ਕਿਸਾਨਾਂ ਦੀਆਂ ਨੇ। ਦਰਅਸਲ ਜ਼ਿਲ੍ਹਾ Khanna ਦੇ ਸਮਰਾਲਾ ਵਿੱਚ ਪੈਂਦੇ state bank of India the branch ਵੱਲੋਂ ਕਰਜ਼ਾ ਨਾ ਮੋੜਨ ਵਾਲੇ ਕਿਸਾਨਾਂ ਨੂੰ ਡਿਫਾਲਟਰਾਂ ਦੀ ਸੂਚੀ ਵਾਲੇ ਬੋਰਡ ਵਿੱਚ ਸ਼ਾਮਲ ਕੀਤਾ ਗਿਆ ਹੈ। ਪੁਰਸ਼ ਹੀ ਨਹੀਂ ਬਲਕਿ ਲਿਸਟ ਵਿੱਚ ਔਰਤਾਂ ਵੀ ਸ਼ਾਮਲ ਕੀਤੀਆਂ ਗਈਆਂ। ਪਹਿਲਾਂ ਫਸਲਾਂ ਨੂੰ ਮੌਸਮ ਦੀ ਮਾਰ, ਫਿਰ ਕਾਂਗਰਸ ਦਾ ਬੈਂਕ ਦੇ ਕਰਜ਼ੇ ਮਾਫ ਕਰ ਦਿੱਤੇ ਜਾਣ ਦਾ ਦਾਅਵਾ ਤੇ ਉਸ ਤੋਂ ਬਾਅਦ ਹੁਣ ਬੈਂਕ। ਲੱਗਦਾ ਹੈ ਕਿ ਅੰਨਦਾਤਾ ਦਾ ਭਵਿੱਖ ਹੁਣ ਸਿਰਫ ਲਾਰਿਆਂ ਦੇ ਸਿਰ ਤੇ ਬੇਇੱਜ਼ਤ ਹੋਣਾ ਹੀ ਹੈ। ਕਿਸਾਨਾਂ ਵੱਲੋਂ ਇਸ ਗੱਲ ਤੇ ਰੋਸ ਜਤਾਇਆ ਜਾ ਰਿਹਾ ਹੈ। ਕਿਸਾਨਾਂ ਮੁਤਾਬਕ ਵਿਜੇ ਮਾਲਿਆ ਵਰਗੇ ਵੱਡੇ ਵੱਡੇ ਘੋਟਾਲੇ ਕਰਕੇ ਵੀ ਇੱਜ਼ਤ ਨਾਲ ਜੀ ਰਹੇ ਨੇ, ਜਦਕਿ ਸਭ ਦਾ ਢਿੱਡ ਭਰਨ ਵਾਲੇ ਅੰਨਦਾਤਾ ਨੂੰ ਬੈਂਕ ਸ਼ਰੇਆਮ ਬੇਇੱਜ਼ਤ ਕਰ ਰਹੇ ਨੇ।
ਨਹੀਂ, ਕਰਜ਼ ਦੇਣ ਤੋਂ ਕਾਹਦੇ ਮੁੱਕਰਨਾ ਜੀ? ਅਸੀਂ ਦਿੰਨੇ ਵੀ ਆ, ਜਿੰਨੇ ਵੀ ਸਾਡੇ ਕੋਲੇ ਹੁੰਦਾ, ਜਦ ਵੀ ਪੰਦਰਾਂ ਹਜ਼ਾਰ, ਵੀਹ ਹਜ਼ਾਰ ਜੋ ਵੀ ਆ ਅਸੀਂ ਦਿੰਨੇ ਆ। ਹੁਣ ਆਹ ਸੋਲਾਂ ਹਜ਼ਾਰ ਰੁਪਈਆ ਜਿਹੜਾ ਪਿਛਲੀ ਵਾਰ ਭਰਾਇਆ ਸੀਗਾ, ਇਹਨਾਂ ਨੂੰ ਪੁੱਛਿਆ ਵੀ ਸੋਲਾਂ ਹਜ਼ਾਰ ਵੀ ਅਸੀਂ ਭਰਾਇਆ ਸੀ, ਉਹ ਮੈਨੇਜਰ ਕਹਿੰਦੇ ਵੀ ਇਹ ਤਾਂ ਤੁਹਾਡਾ ਸੇਵਿੰਗ 'ਚ ਪਿਆ। ਇੰਨੇ ਸਰਕਾਰ ਦੇ ਹੋਰ ਵਿਜੇ ਮਾਲਿਆ ਹੋਣ ਤਾਂ ਇੰਨੇ ਇੰਨੇ ਰੁਪਈਆ ਲੈ ਕੇ ਭੱਜੇ ਫਿਰਦੇ ਨੇ, ਉਹਨਾਂ ਨੂੰ ਕੋਈ ਫਰਕ ਨਹੀਂ। ਸਾਡੀਆਂ ਇੱਥੇ ਫੋਟੋਆਂ ਲੈ ਹੋਈਆਂ। ਹੋਰ ਕਿਸਾਨ ਮਰਦੇ ਕਾਹਦੇ ਨੇ? ਇਹ ਗੱਲਾਂ ਤੇ ਮਰਦੇ ਨੇ। ਫੋਟੋ ਦੀ ਦੱਸੋ ਕੀ ਲੋੜ ਆ ਇਹ? ਅਸੀਂ ਕਿਤੇ ਕਤਲ ਕਰਿਆ ਹੋਇਆ ਕੋਈ?
ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਰਾਸ਼ਟਰੀ ਪ੍ਰਧਾਨ ਬਲਬੀਰ ਸਿੰਘ ਰਾਜੇਵਾਲ ਦਾ ਕਹਿਣਾ ਹੈ ਕਿ ਬੈਂਕਾਂ ਦਾ ਇਹ ਕਦਮ ਪੂਰੀ ਤਰ੍ਹਾਂ ਨਾਲ ਗੈਰ ਕਾਨੂੰਨੀ ਹੈ ਅਤੇ ਜੇਕਰ ਆਪਣੀ ਫੋਟੋ ਡਿਫਾਲਟਰ ਬੋਰਡ ਤੇ ਦੇਖ ਦੁਖੀ ਹੋ ਕੇ ਕਿਸੇ ਕਿਸਾਨ ਨੇ ਖੁਦਕੁਸ਼ੀ ਕਰ ਲਈ ਤਾਂ ਉਸ ਦਾ ਜ਼ਿੰਮੇਵਾਰ ਬੈਂਕ ਦਾ ਮੈਨੇਜਰ ਹੋਵੇਗਾ।
ਦੇਖੋ ਜੀ, ਰਿਜ਼ਰਵ ਬੈਂਕ ਦੀਆਂ ਗਾਈਡਲਾਈਨਸ ਦੇ ਮੁਤਾਬਕ ਇਹ ਗੈਰ ਕਾਨੂੰਨੀ ਹੈ। ਕਿਸੇ ਬੈਂਕ ਨੂੰ, ਕਿਸੇ ਨੂੰ ਅਧਿਕਾਰ ਨਹੀਂ ਕਿਸਾਨਾਂ ਨੂੰ ਇਦਾਂ ਸ਼ਰੇ ਬਾਜ਼ਾਰ ਬਦਨਾਮ ਕਰਨ ਦਾ। ਤੇ ਜੇ ਜਿਹੜਾ ਇਹ ਕੰਮ ਸ਼ੁਰੂ ਕੀਤਾ ਨਵਾਂ ਨਵਾਂ ਹੁਣ ਇੱਕ ਦੋ ਦਿਨਾਂ 'ਚ ਬੈਂਕਾਂ ਨੇ ਉੱਪਰਲੇ ਅਫਸਰਾਂ ਦੀਆਂ ਹਦਾਇਤਾਂ ਨਾਲ, ਮੈਂ ਉਹਨਾਂ ਨੂੰ ਸਪਸ਼ਟ ਕਰ ਦੇਣਾ ਚਾਹੁੰਦਾ ਮੈਨੇਜਰਾਂ ਨੂੰ ਵੀ ਜੇ ਕਿਸੇ ਕਿਸਾਨ ਨੇ ਖੁਦਕੁਸ਼ੀ ਕਰ ਲਈ ਘਬਰਾ ਕੇ, ਤਾਂ ਸਾਡੀ ਪਹਿਲੀ ਮੰਗ ਇਹ ਹੋਏਗੀ ਵੀ ਮੈਨੇਜਰ ਦੇ ਖਿਲਾਫ ਪਰਚਾ ਦਰਜ ਕੀਤਾ ਜਾਏ। ਅਸੀਂ ਨਹੀਂ ਬਖਸ਼ਾਂਗੇ ਉਹਨਾਂ ਨੂੰ। ਉਹਨਾਂ ਨੂੰ ਗੈਰ ਕਾਨੂੰਨੀ ਕਾਨੂੰਨੀ ਕੰਮ ਬਿਲਕੁਲ ਨਹੀਂ ਕਰਨਾ ਚਾਹੀਦਾ।
ਹੈਰਾਨੀ ਦੀ ਗੱਲ ਹੈ ਕਿ ਕਿਸਾਨਾਂ ਦੀਆਂ ਵੱਧ ਰਹੀਆਂ ਖੁਦਕੁਸ਼ੀਆਂ ਦਾ ਹੱਲ ਤਾਂ ਕੀ ਕੱਢਣਾ ਸੀ, ਉਲਟਾ ਕਿਸਾਨਾਂ ਦੀਆਂ ਮੁਸ਼ਕਿਲਾਂ ਦਿਨੋ-ਦਿਨ ਹੀ ਵੱਧਦੀਆਂ ਜਾ ਰਹੀਆਂ ਨੇ। ਜੇਕਰ ਸਰਕਾਰ ਵੱਲੋਂ ਜਲਦੀ ਹੀ ਕੋਈ ਕਦਮ ਨਾ ਚੁੱਕਿਆ ਗਿਆ ਤਾਂ Punjab ਦੇ ਅੰਨਦਾਤਾ ਦੀ ਦਸ਼ਾ ਹੋਰ ਵੀ ਬਦਤਰ ਹੋਣ ਵਿੱਚ ਦੇਰ ਨਹੀਂ ਲੱਗੇਗੀ। Bureau report, T V Punjab.